ਤਾਂ ਵਿਆਹ ਦੇ ਸਮੇਂ ਉਸ ਵੇਲੇ ਭੰਗ ਪੈ ਜਾਂਦੀ ਹੈ ਜਦੋਂ ਪੁਲਿਸ ਮੌਕੇ ਤੇ ਪੁੱਜ ਜਾਂਦੀ ਹੈ ਤੇ ਵਿਆਹ ਨੂੰ ਜਿਹੜਾ ਗਾ ਰੁਕਵਾ ਦਿੱਤਾ ਜਾਂਦਾ ਹੈ। ਤਾਂ ਘਰ ਦੇ ਵਿੱਚ ਜਿਹੜੀ ਮਠਿਆਈ ਬਣੀ ਹੁੰਦੀ ਹੈ ਜਾਂ ਫਿਰ ਜਿਹੜੇ ਹੋਰ ਕੁਝ ਪਕੌੜੇ ਵਗੈਰਾ ਬਣ ਰਹੇ ਹੁੰਦੇ ਨੇ, ਤਾਂ ਉਹ ਸਭ ਬਣਿਆ ਬਣਾਇਆ ਰਹਿ ਜਾਂਦਾ ਹੈ। ਤਾਂ ਇਹ ਤਸਵੀਰਾਂ ਨਵਾਂ ਸ਼ਹਿਰ ਦੇ ਪਿੰਡ ਤੋਂ ਸਾਹਮਣੇ ਆਈਆਂ, ਜਿੱਥੇ ਪੁਲਿਸ ਮੌਕੇ ਤੇ ਪੁੱਜਦੀ ਹੈ ਤੇ ਵਿਆਹ ਨੂੰ ਅਚਾਨਕ ਜਿਹੜਾ ਗਾ ਰੁਕਵਾ ਦਿੱਤਾ ਜਾਂਦਾ ਹੈ। ਤਾਂ 15 ਸਾਲ ਦੀ ਕੁੜੀ ਸੀ, ਉਸਦਾ ਵਿਆਹ ਉਸਦੇ ਮਾਪਿਆਂ ਦੇ ਵੱਲੋਂ ਕੀਤਾ ਜਾ ਰਿਹਾ ਸੀ। ਤਾਂ ਜਦੋਂ ਹੀ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਨਾਬਾਲਗ ਕੁੜੀ ਦਾ ਜਿਹੜਾ ਹੈਗਾ ਵਿਆਹ ਕੀਤਾ ਜਾ ਰਿਹਾ, ਤਾਂ ਮੌਕੇ ਤੇ ਜਿਹੜੀ ਪੁਲਿਸ ਪੁੱਜ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਵਿਆਹ ਨੂੰ ਰੁਕਵਾ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਪਰਿਵਾਰ ਨੂੰ, ਉਸਦੇ ਮਾਪਿਆਂ ਦੀ ਜਿਹੜੀ ਹੈ ਕਾਉਂਸਲਿੰਗ ਵੀ ਕੀਤੀ ਜਾਂਦੀ ਹੈ ਕਿ ਗੈਰ ਕਾਨੂੰਨੀ ਹੈ ਕਿ ਤੁਸੀਂ ਨਾਬਾਲਗ ਬੱਚੇ ਦਾ ਜਿਹੜਾ ਹੈਗਾ ਵਿਆਹ ਉਹ ਨਹੀਂ ਕਰ ਸਕਦੇ। ਉਸ ਤੋਂ ਬਾਅਦ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਧੀ ਜਿਹੜੀ ਹੈ ਕਈ ਵਾਰ ਘਰੋਂ ਚਲੀ ਗਈ ਸੀ, ਜਿਸ ਤੋਂ ਬਾਅਦ ਉਹ ਆਪਣੀ ਜ਼ਿੰਮੇਵਾਰੀ ਨਿਭਾਉਣਾ ਚਾਹੁੰਦੇ ਸੀਗੇ, ਉਹ ਜਲਦ ਤੋਂ ਜਲਦ ਆਪਣੀ ਧੀ ਦਾ ਵਿਆਹ ਕਰਾਉਣਾ ਚਾਹੁੰਦੇ ਸੀ। ਇਸ ਕਰਕੇ ਉਹ ਧੀ ਦਾ ਜਿਹੜਾ ਹੈਗਾ ਜਲਦੀ ਵਿਆਹ ਕਰਨਾ ਚਾਹੁੰਦੇ ਸੀ। ਉਸ ਤੋਂ ਬਾਅਦ ਜਦੋਂ ਪੁਲਿਸ ਉਸ ਘਰ ਦੇ ਵਿੱਚ ਪੁੱਜਦੀ ਹੈ ਤੇ ਨਾਲ ਦੀ ਨਾਲ ਮੁੰਡੇ ਵਾਲਿਆਂ ਨੂੰ ਵੀ ਸੂਚਿਤ ਕਰ ਦਿੱਤਾ ਜਾਂਦਾ ਹੈ ਕਿ ਤੁਸੀਂ ਬਰਾਤ ਜਿਹੜੀ ਉਹ ਨਾ ਲੈ ਕੇ ਆਇਓ, ਕਿਉਂਕਿ ਵਿਆਹ ਜਿਹੜਾ ਹੈਗਾ ਉਹ ਨਹੀਂ ਹੋ ਸਕਦਾ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਘਰ ਦੀਆਂ ਤਸਵੀਰਾਂ ਨੇ। ਇਸ ਘਰ ਦੇ ਵਿੱਚ ਹੀ ਵਿਆਹ ਸੀਗਾ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀਆਂ ਤਿਆਰੀਆਂ ਪਰਿਵਾਰ ਦੇ ਵੱਲੋਂ ਕੀਤੀਆਂ ਗਈਆਂ ਸੀਗੀਆਂ, ਕਿਸ ਤਰ੍ਹਾਂ ਮਠਿਆਈਆਂ ਬਣ ਰਹੀਆਂ ਸੀ, ਕਿਸ ਤਰ੍ਹਾਂ ਪਕੌੜੇ ਜਿਹੜੇ ਬਣ ਰਹੇ ਸੀ, ਕਿਉਂਕਿ ਵਿਆਹ ਦਾ ਸਮਾਗਮ ਸੀਗਾ, ਵਿਆਹ ਹੋਣਾ ਸੀਗਾ। ਤਾਂ ਇਸ ਤੋਂ ਪਹਿਲਾਂ ਹੀ ਜਿਹੜਾ ਹੈਗਾ ਪੁਲਿਸ ਪਹੁੰਚ ਜਾਂਦੀ ਹੈ ਤੇ ਵਿਆਹ ਜਿਹੜਾ ਰੁਕਵਾ ਦਿੱਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਬਾਲ ਭਲਾਈ ਵਿਭਾਗ ਨੂੰ ਸੂਚਿਤ ਕੀਤਾ ਜਾਂਦਾ ਹੈ। ਉਸ ਕਮੇਟੀ ਪਹੁੰਚਦੀ ਹੈ, ਇੱਕ ਟੀਮ ਪਹੁੰਚਦੀ ਹੈ ਮੌਕੇ ਤੇ। ਤਾਂ ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਲਗਾਤਾਰ ਸਾਂਝੀਆਂ ਕੀਤੀਆਂ ਜਾ ਰਹੀਆਂ ਕਿ ਕਿਸ ਤਰ੍ਹਾਂ ਵਿਆਹ ਨੂੰ ਪੁਲਿਸ ਦੇ ਵੱਲੋਂ ਰੁਕਵਾਇਆ ਜਾਂਦਾ ਹੈ। ਤਾਂ ਪੂਰੀਆਂ ਤਿਆਰੀਆਂ ਸੀਗੀਆਂ, ਪਰ ਤਿਆਰੀਆਂ ਬਣਾਈ ਹੋਈਆਂ ਰਹਿ ਗਈਆਂ, ਕਿਉਂਕਿ ਪੂਰਾ ਜਿਹੜਾ ਹੈਗਾ ਵਿਆਹ ਉਹ ਨਹੀਂ ਹੋ ਸਕਿਆ। ਤਾਂ ਕੀ ਕਹਿਣਾ ਇਸ ਪੂਰੇ ਮਾਮਲੇ ਤੇ ਪੁਲਿਸ ਦਾ, ਤੁਹਾਨੂੰ ਸੁਣਾ ਦਿੰਦੇ ਹਾਂ।
ਪਹੁੰਚੇ ਅੱਜ?
ਸਰ, ਅੱਜ ਸਵੇਰ ਹੀ ਮੈਨੂੰ ਫੋਨ ਰਾਹੀਂ ਪਤਾ ਲੱਗਿਆ, ਪੁਲਿਸ ਡਿਪਾਰਟਮੈਂਟ ਤੋਂ ਡੀਐਸਪੀ ਸਾਹਿਬ ਦਾ ਫੋਨ ਆਇਆ ਕਿ ਕੋਈ ਇੱਦਾਂ ਕਰਕੇ ਪਿੰਡ ਕਰਿਆਮ ਵਿਖੇ ਕਿਸੇ ਛੋਟੀ ਬੱਚੀ ਦਾ ਵਿਆਹ ਹੋ ਰਿਹਾ। ਤਾਂ ਜਾਣਕਾਰੀ ਮਿਲਣ ਤੇ ਮੈਂ ਸੰਬੰਧਿਤ ਬਲਾਕ ਦੇ ਸੀਡੀਪੀਓ ਨਾਲ ਤਾਲਮੇਲ ਕੀਤਾ, ਪੁਲਿਸ ਡਿਪਾਰਟਮੈਂਟ ਨਾਲ ਤਾਲਮੇਲ ਕੀਤਾ ਤੇ ਸਾਂਝੇ ਤੌਰ ਤੇ ਟੀਮ ਨੇ ਇੱਥੇ ਵਿਜ਼ਿਟ ਕੀਤਾ ਔਰ ਦੇਖਿਆ ਕਿ ਵਾਕਿਆ ਹੀ ਇੱਕ ਬੱਚੀ ਦਾ ਵਿਆਹ ਹੋ ਰਿਹਾ ਜਿਸ ਦੀ ਉਮਰ 18 ਸਾਲ ਤੋਂ ਘੱਟ ਹੈ ਔਰ ਮੈਂ ਕਹਾਂਗੀ ਲਗਭਗ ਤਕਰੀਬਨ 15 ਸਾਲ ਦੀ ਉਮਰ ਹੈ ਬੱਚੀ ਦੀ, ਜਿਸ ਦਾ ਵਿਆਹ ਨਾਲ ਦੇ ਹੀ ਕਿਸੇ ਪਿੰਡ ਤੋਂ ਬਰਾਤ ਆ ਰਹੀ ਹੈ ਜੀ ਔਰ ਉਹ ਲੜਕੇ ਦੀ ਉਮਰ ਲਗਭਗ 25 ਸਾਲ ਹੈ। ਤਾਂ ਇਸ ਮੌਕੇ ਫਿਰ ਅਸੀਂ ਆ ਕੇ ਪਿੰਡ ਦੇ ਸਰਪੰਚ ਨੂੰ ਮਿਲੇ ਔਰ ਬੱਚੀ ਦੇ ਪਰਿਵਾਰ ਵਾਲਿਆਂ ਨੂੰ ਮਿਲੇ। ਇੱਥੇ ਵਿਆਹ ਦੀ ਸਾਰੀਆਂ ਤਿਆਰੀਆਂ ਚੱਲ ਰਹੀਆਂ ਸੀ। ਬੱਚੀ ਵੀ ਲਗਭਗ ਦੁਲਹਨ ਬਣ ਕੇ ਹੀ ਖੜੀ ਹੋਈ ਸੀ। ਬੱਚੀ ਨੂੰ ਵੀ ਸਮਝਾਇਆ, ਬੱਚੀ ਦੀ ਕਾਉਂਸਲਿੰਗ ਕੀਤੀ ਹੈ, ਬੱਚੀ ਦੇ ਮਾਪਿਓ ਦੀ, ਪਿੰਡ ਦੇ ਸਰਪੰਚ ਦੀ, ਸਾਰਿਆਂ ਨੂੰ ਬਿਠਾ ਕੇ ਉਹਨਾਂ ਨੂੰ ਗੱਲਬਾਤ ਦੱਸੀ ਹੈ ਕਿ 18 ਸਾਲ ਤੋਂ ਛੋਟੀ ਉਮਰ ਦੀ ਬੱਚੀ ਦਾ ਵਿਆਹ ਕਰਨਾ ਗਲਤ ਹੈ ਔਰ ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਉਹਨਾਂ ਨੂੰ ਕਾਨੂੰਨ ਅਨੁਸਾਰ ਸਜ਼ਾ ਹੋ ਸਕਦੀ ਹੈ। ਤਾਂ ਪਰਿਵਾਰ ਵਾਲਿਆਂ ਨਾਲ ਗੱਲਬਾਤ ਕਰਨ ਤੇ ਪਰਿਵਾਰ ਵਾਲਿਆਂ ਨੇ ਇਸ ਗੱਲ ਤੇ ਸਹਿਮਤੀ ਜਤਾਈ ਹੈ ਕਿ ਅਸੀਂ ਬੱਚੀ ਦਾ ਵਿਆਹ 18 ਸਾਲ ਤੋਂ ਪਹਿਲੇ ਨਹੀਂ ਕਰਾਂਗੇ। ਬੱਚੀ ਵੱਲੋਂ ਵੀ ਕਿਹਾ ਗਿਆ ਹੈ ਕਿ ਮੈਂ ਵੀ 18 ਸਾਲ ਦੀ ਉਮਰ ਹੋਣ ਤੇ ਹੀ ਵਿਆਹ ਕਰਾਵਾਂਗੀ।
ਔਰ ਸਾਡੀ ਕੋਸ਼ਿਸ਼ ਇਹੀ ਹੈ ਕਿ ਪਿੰਡ ਦੇ ਵਿੱਚ ਬਰਾਤ ਨਾ ਆਵੇ। ਅਸੀਂ ਵੈਸੇ ਮੁੰਡੇ ਵਾਲਿਆਂ ਨੂੰ ਵੀ ਫੋਨ ਰਾਹੀਂ ਦੱਸਤਾ ਕਿ ਇੱਦਾਂ ਇੱਦਾਂ ਕਰਕੇ ਗੱਲ ਹੈ, ਤੁਸੀਂ ਛੋਟੀ ਬੱਚੀ ਦਾ ਵਿਆਹ ਕਰਕੇ ਨਹੀਂ ਲਿਜਾ ਸਕਦੇ ਹੋ। ਤੇ ਉਹਨਾਂ ਦੇ ਸਾਬਕਾ ਸਰਪੰਚ ਜੀ ਨਾਲ ਗੱਲ ਹੋਈ ਹੈ, ਉਹ ਵੀ ਕਹਿ ਰਹੇ ਕਿ ਠੀਕ ਹੈ ਜੀ, ਅਸੀਂ ਵਿਆਹ ਨਹੀਂ ਕਰਾਂਗੇ। ਤਾਂ ਫਿਲਹਾਲ ਮੌਕੇ 'ਤੇ ਵੀ ਅਸੀਂ ਕੁੜੀ ਦੀ ਕਾਉਂਸਲਿੰਗ ਕਰ ਲਈ ਹੈ ਔਰ ਬੱਚੀ ਦੀ ਅੱਗੇ ਪ੍ਰੋਟੈਕਸ਼ਨ ਲਈ ਬੱਚੀ ਨੂੰ ਘਰ ਹੀ ਰੱਖਣਾ ਹੈ ਜਾਂ ਬੱਚੀ ਤੇ ਸੇਫ ਫੀਲ ਕਰਦੀ ਹੈ ਜਾਂ ਨਹੀਂ, ਇਸ ਸੰਬੰਧੀ ਬੱਚੀ ਨੂੰ ਅਸੀਂ ਬਾਲ ਭਲਾਈ ਕਮੇਟੀ 'ਚ ਇੱਕ ਵਾਰ ਪੇਸ਼ ਕਰ ਦੇਣਾ।
ਮੈਡਮ, ਕਿਹੜੇ ਪਰਿਵਾਰ ਸੰਬੰਧਿਤ ਨੇ?
ਸੌਰੀ?
ਪਰਿਵਾਰ ਕਿਹੜੇ ਸੰਬੰਧਿਤ ਨੇ? ਕਿਹੜੇ ਪਰਿਵਾਰ ਸੰਬੰਧਿਤ ਨੇ?
ਪਰਿਵਾਰ ਸਰ ਹਾਂਜੀ, ਕੁਛ ਇੱਦਾਂ ਦੀ ਹੀ ਕੈਟੇਗਰੀ ਨਾਲ ਬਿਲੋਂਗ ਕਰਦੇ ਨੇ।
ਐਸਟੀ?
I can say ਕਿ ਜਨਰਲ ਕੈਟੇਗਰੀ ਨਹੀਂ ਹੈ। ਬਟ ਕਾਰਨ ਬੱਚੀ ਦੇ ਜੋ ਫਾਦਰ ਨੇ ਸਾਨੂੰ ਦੱਸਿਆ ਜਾਂ ਮਦਰ ਨੇ, ਬੱਚੀ ਸਰ ਬਾਰ-ਬਾਰ ਘਰੋਂ ਭੱਜ ਰਹੀ ਹੈ।
ਕਾਰਨ ਕੀ ਹੈ ਕਿ ਵਿਆਹ ਕਰਨ ਲੱਗੇ?
ਪੇਰੈਂਟਸ ਇੱਕ ਗਰੀਬ ਪਰਿਵਾਰ ਨਾਲ ਤਾਲਮੇਲ ਰੱਖਦੇ ਹੋਏ, ਸੰਬੰਧ ਰੱਖਦੇ ਹੋਏ, ਉਹਨਾਂ ਦਾ ਕਹਿਣਾ ਹੈ ਕਿ ਬੱਚੀ ਬਾਰ-ਬਾਰ ਘਰੋਂ ਭੱਜ ਰਹੀ ਹੈ, ਅਸੀਂ ਚਾਹੁੰਦੇ ਸੀ ਕਿ ਅਸੀਂ ਜ਼ਿੰਮੇਵਾਰੀ ਤੋਂ ਫਾਰਿਗ ਹੋਈਏ ਬੱਚੀ ਦਾ ਵਿਆਹ ਕਰਕੇ। ਬਟ ਉਹਨਾਂ ਨੂੰ ਅਸੀਂ ਦੱਸਿਆ ਕਿ ਇਹ ਸਹੀ ਤਰੀਕਾ ਨਹੀਂ ਹੈ ਜ਼ਿੰਮੇਵਾਰੀ ਤੋਂ ਫਾਰਿਗ ਹੋਣ ਦਾ। ਬੱਚੀ ਦੀ ਉਮਰ 18 ਸਾਲ ਹੋਣ ਤੋਂ ਬਾਅਦ ਹੀ ਤੁਸੀਂ ਬੱਚੀ ਦਾ ਵਿਆਹ ਕਰ ਸਕਦੇ ਹੋ। ਜੇਕਰ ਬੱਚੀ ਨਾਲ ਸੰਬੰਧਿਤ ਕੋਈ ਵੀ ਇਹੋ ਜਿਹੀ ਪ੍ਰੋਬਲਮ ਆ ਰਹੀ ਹੈ ਕਿ ਬੱਚੀ ਰਨ ਅਵੇ ਹੋ ਰਹੀ ਹੈ, ਬਾਰ-ਬਾਰ ਜਾ ਰਹੀ ਹੈ ਘਰੋਂ, ਉਸ ਸੰਬੰਧੀ ਬੱਚੀ ਨੂੰ ਅਸੀਂ ਕਾਉਂਸਲਿੰਗ ਸੈਸ਼ਨ ਪ੍ਰੋਵਾਈਡ ਕਰਾਂਗੇ। ਬੱਚੀ ਦਾ ਰੂਟ ਕੋਜ਼ ਦੇਖਾਂਗੇ ਕਿ ਉਹ ਕਿਉਂ ਜਾ ਰਹੀ ਹੈ ਘਰ ਤੋਂ ਬਾਰ-ਬਾਰ, ਕੋਈ ਨਾ ਕੋਈ ਰੀਜ਼ਨ ਤਾਂ ਹੋਏਗਾ ਜੋ ਬੱਚੀ ਬਾਹਰ ਜਾ ਰਹੀ ਹੈ। ਔਰ ਅਗਰ ਸਾਨੂੰ ਲੱਗੇਗਾ ਕਿ ਬੱਚੀ ਕਾਉਂਸਲਿੰਗ ਸੈਸ਼ਨ ਤੋਂ ਬਾਅਦ ਠੀਕ ਤਰੀਕੇ ਨਾਲ ਘਰ ਰਹਿ ਰਹੀ ਹੈ, ਸਹੀ ਤਰੀਕੇ ਨਾਲ, ਤਾਂ ਬਹੁਤ ਅੱਛੀ ਗੱਲ ਹੈ। ਅਦਰਵਾਈਜ਼ ਜੋ ਸਰਕਾਰ ਵੱਲੋਂ ਚਲਾਏ ਜਾ ਰਹੇ ਚਾਈਲਡ ਕੇਅਰ ਇੰਸਟੀਟਿਊਸ਼ਨਸ ਹੈ, ਅਸੀਂ ਬੱਚੀ ਨੂੰ ਉੱਥੇ ਰੱਖਣ ਦਾ ਪ੍ਰਬੰਧ ਕਰਾਂਗੇ।
ਕਾਰਵਾਈ ਕੀ ਕੀਤਾ ਜਾ ਰਿਹਾ?
ਹਾਂਜੀ ਸਰ, ਅਸੀਂ ਬੱਚੀ ਨੂੰ ਹੁਣ ਬਾਲ ਭਲਾਈ ਕਮੇਟੀ 'ਚ ਪੇਸ਼ ਕਰ ਦੇਣਾ ਇਸ ਤੋਂ ਬਾਅਦ, ਕਿਉਂਕਿ ਮੁੰਡੇ ਵਾਲੇ ਵੀ ਜੇ ਆ ਰਹੇ ਹੈ, ਉਹਨਾਂ ਦੀ ਵੀ ਕਾਉਂਸਲਿੰਗ ਇੱਕ ਵਾਰ ਕੀਤੀ ਜਾਏਗੀ। ਉਸ ਤੋਂ ਬਾਅਦ ਅਸੀਂ ਬੱਚੀ ਨੂੰ ਬਾਲ ਭਲਾਈ ਕਮੇਟੀ 'ਚ ਪੇਸ਼ ਕਰ ਦਾਂਗੇ ਔਰ ਅਗਰ ਬੱਚੀ ਔਰ ਉਸਦੇ ਪੇਰੈਂਟਸ ਬੱਚੀ ਨੂੰ ਘਰ ਰੱਖਣ ਨੂੰ ਤਿਆਰ ਹੋਣਗੇ ਤਾਂ ਬਹੁਤ ਅੱਛੀ ਗੱਲ ਹੈ, ਨਹੀਂ ਤਾਂ ਅਸੀਂ ਬਾਲ ਭਲਾਈ ਕਮੇਟੀ ਦੇ ਹੁਕਮਾਂ ਅਨੁਸਾਰ ਬੱਚੀ ਨੂੰ ਕਿਸੇ ਚਾਈਲਡ ਕੇਅਰ ਇੰਸਟੀਟਿਊਸ਼ਨ ਵਿੱਚ ਰਹਿਣ ਲਈ ਭੇਜ ਦਿੱਤਾ ਜਾਏਗਾ, ਜਿੱਥੇ ਬੱਚੇ ਦੀ ਹਾਂਜੀ।
ਜੇ ਮੁੰਡੇ ਵਾਲੇ ਆਉਂਦੇ ਨੇ ਰੋਕਣ ਕੇ ਬਾਵਜੂਦ, ਫਿਰ ਕਾਰਵਾਈ ਹੋਏਗੀ, ਪਰਚਾ ਦਰਜ ਹੋਏਗਾ ਉਸ ਤੇ?
ਹਾਂਜੀ ਸਰ, ਅਗਰ ਲੜਕੇ ਵਾਲੇ ਕਾਉਂਸਲਿੰਗ ਤੋਂ ਬਾਅਦ ਨਹੀਂ ਮੰਨਦੇ ਹੈ ਤਾਂ ਦੇਖੋ ਜੀ ਫਿਰ ਕਾਰਵਾਈ ਹੀ ਹੋਣੀ ਹੈ, ਉਹ ਲਾਜ਼ਮੀ ਹੈ, ਕਿਉਂਕਿ ਇੱਕ ਸੁਸਾਇਟੀ 'ਚ ਵੀ ਐਗਜ਼ਾਮਪਲ ਸੈੱਟ ਹੋਏਗਾ ਕਿ ਛੋਟੇ ਬੱਚੇ ਦਾ ਵਿਆਹ ਕਰਨਾ ਗਲਤ ਹੈ ਔਰ ਜਿਹੜੀ ਬੱਚੀ ਆਪ ਹੀ 15 ਸਾਲ ਦੀ ਹੈ, ਅਗਲੇ ਪਰਿਵਾਰ 'ਚ ਜਾ ਕੇ ਕੋਈ ਜ਼ਿੰਮੇਵਾਰੀ ਨਹੀਂ ਸੰਭਾਲ ਸਕਦੀ, ਚਾਹੇ ਉਹ ਮੈਂਟਲੀ ਹੈ, ਫਿਜ਼ੀਕਲ ਹੈ, ਇਮੋਸ਼ਨਲ ਹੈ। ਤੇ ਇਸ ਲਈ ਬੱਚੀ ਨੂੰ ਜਿਹੜਾ ਬੱਚੇ ਦਾ ਉਮਰ ਹੈ, ਚਾਹੇ ਉਹ ਪੜ੍ਹਨ ਦੀ ਹੈ, ਖੇਡਣ ਦੀ ਹੈ, ਉਹਨੂੰ ਉਹੀ ਕੰਮ ਕਰਨ ਦਿੱਤੇ ਜਾਣ, ਨਾ ਕਿ ਵਿਆਹ ਕਰਵਾਇਆ ਜਾਏ।
ਬਾਲ ਵਿਵਾਹ ਰੋਕਿਆ ਗਿਆ ਹੈ, ਕੀ ਪੂਰਾ ਮਾਮਲਾ ਕੀ ਹੈ?
ਅੱਜ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਨਵਾਂ ਸ਼ਹਿਰ ਦੇ ਇੱਕ ਪਿੰਡ ਦੇ ਵਿੱਚ ਇੱਕ ਨਾਬਾਲਿਗ ਲੜਕੀ, ਉਸ ਦੀ ਸ਼ਾਦੀ ਕੀਤੀ ਜਾ ਰਹੀ ਹੈ, ਜੋ ਕਿ ਮੰਡਪ ਤਿਆਰ ਸੀ ਔਰ ਮੰਦਰ ਦੇ ਵਿੱਚ ਉਹਨਾਂ ਦੀ ਸ਼ਾਦੀ ਕੀਤੀ ਜਾ ਰਹੀ ਸੀ। ਇਸ ਗੁਪਤ ਸੂਚਨਾ ਦੇ ਆਧਾਰ 'ਤੇ ਉਸੇ ਵਕਤ ਐਕਸ਼ਨ ਕਰਦੇ ਹੋਏ ਮੈਂ ਜ਼ਿਲ੍ਹਾ ਦੇ ਚਾਈਲਡ ਪ੍ਰੋਟੈਕਸ਼ਨ ਅਫਸਰ ਨੂੰ ਇਨਫੋਰਮ ਕੀਤਾ, ਆਪਣੇ ਥਾਣੇ ਦੀ ਟੀਮ ਬਣਾਈ ਔਰ ਟੀਮ ਬਣਾ ਕੇ ਉਸੇ ਵੇਲੇ ਮੌਕੇ 'ਤੇ ਭੇਜਿਆ ਉਹਨਾਂ ਨੂੰ, ਜੋ ਕਿ ਮੌਕੇ 'ਤੇ ਇਸ ਵੇਲੇ ਕਾਰਵਾਈ ਕਰ ਰਹੇ ਨੇ। ਜੋ ਲੜਕੀ ਹੈ, ਉਸ ਦੀ ਉਮਰ 18 ਸਾਲ ਤੋਂ ਘੱਟ ਪਾਈ ਗਈ ਹੈ। ਉਹ ਵਿਆਹ ਵਾਲੇ ਜੋੜੇ 'ਚ ਸੀ ਅਤੇ ਜੋ ਲੜਕਾ ਵਿਆਹਣ ਆ ਰਿਹਾ ਸੀ, ਉਹਨਾਂ ਨੂੰ ਵਿਆਹ ਕਰਨ ਤੋਂ ਰੋਕਿਆ ਗਿਆ, ਵਿਆਹ 'ਤੇ ਆਉਣ ਵਾਸਤੇ ਰੋਕਿਆ ਗਿਆ।
ਦੋ ਬੱਚਿਆਂ ਦੀ ਕਾਉਂਸਲਿੰਗ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਜੋ ਵੀ ਕਾਨੂੰਨ ਦੇ ਮੁਤਾਬਕ ਕਾਰਵਾਈ ਹੋਏਗੀ, ਉਹ ਕੀਤੀ ਜਾਏਗੀ।
ਮੁੰਡੇ ਦੀ ਉਮਰ ਕਿੰਨੀ ਹੈ?
ਮੁੰਡੇ ਦੀ ਉਮਰ ਜੋ ਪਤਾ ਲੱਗੀ ਹੈ, ਉਹ 25 ਸਾਲ ਹੈ। ਉਸ ਦੀ ਵੀ ਕਾਉਂਸਲਿੰਗ ਕੀਤੀ ਜਾਏਗੀ ਅਤੇ ਅਗਰ ਉਹ ਫਿਰ ਵੀ ਕੋਈ ਇਹੋ ਜਿਹੀ ਕੋਈ ਕਾਰਵਾਈ ਜੋ ਕਾਨੂੰਨ ਦੇ ਖਿਲਾਫ ਹੋਏਗੀ, ਤਾਂ ਉਹ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
क्या ਬਾਲ ਵਿਵਾਹ ਵਿੱਚ ਕੋਈ ਪ੍ਰਾਵਧਾਨ, ਮਾਮਲਾ ਦਰਜ ਕੀ ਪ੍ਰਾਵਧਾਨ ਹੈਗਾ ਕੋਈ?
ਜੀ, ਕਾਨੂੰਨ ਮੁਤਾਬਕ ਹੈ, ਪਰ ਪਹਿਲਾਂ ਕਾਉਂਸਲਿੰਗ ਕੀਤੀ ਜਾਏਗੀ, ਉਸ ਤੋਂ ਬਾਅਦ ਹੀ ਕੋਈ ਅਗਲੀ ਕਾਰਵਾਈ ਅਮਲ ਵਿੱਚ ਟੀਮ ਦੁਆਰਾ ਲਿਆਂਦੀ ਜਾਏਗੀ, ਜੋ ਕਿ ਇਸ ਵੇਲੇ ਮੌਕੇ 'ਤੇ ਕਾਰਵਾਈ ਕਰ ਰਹੇ ਨੇ।